Thank you. ओके माजी सर माजी सर की आवाज आ रही हो रुक जाए यार थोड़ा सा पुराना है यार वो तो ही है इशा अल्लाह आप नहीं ਕਰੀਏ ਜੀ ਸਾਡੇ ਮਾਨਜੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਸਕਸੈਸ ਮਿਲੀ ਹੈ ਜਿੱਥੇ ਅਸੀਂ 7 ਬੜੇ ਸਫਿਸਟੀਕੇਟਿਡ ਵੈਪਨ ਫੜੇ ਹੈ ਔਰ 4 ਦੋਸ਼ੀਏ ਚ ਗ੍ਰਿਫਤਾਰ ਹੋਏ ਨੇ ਇਸ ਸਾਰਾ ਨੈਟਵਰਕ ਕਰਾਸ ਬਾਰਡਰ ਪਾਕਿਸਤਾਨ ਬੇਸਡ ਜਿਹੜੇ ਸਮਗਲਰਸ ਦੇ थ्रू वायर ਡਰੋਨ ਪੁਸ਼ਿੰਗ ਹੋਇਆ ਇੰਡੀਆ ਦੇ ਵਿੱਚ ਔਰ ਅੱਗੇ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਯੂਜ਼ ਹੋਣ ਵਾਸਤੇ ਵੈਪਨ ਨੇ ਪੁਸ਼ਨ ਹੋਏ ਨੇ ਇਹ ਸੱਤ ਪਿਸਟਲ ਜਿਹੜੇ ਐ ਇਹਦੇ ਚੋਂ ਇੱਕ ਹੈਗਾ 9mm ਦਾ ਚਾਰ ਹੈਗੇ 0.30 ਬੋਰ ਦੇ ਉਹਦੇ ਚ ਇੱਕ ਕਲੌਕ ਵੀ ਹੈ ਇਹ ਬੜੇ ਸਫਿਸਟੀਕੇਟਿਡ ਚਾਈਨੀਜ਼ ਪਿਸਟਲ ਨੇ 2.32 ਬੋਰ ਦੇ ਪਿਸਟਲ ਵੀ ਹੈਗੇ ਆ 6 ਲਾਈਵ ਕਾਟਰੇਜਸ ਨੇ ਇੱਕ ਮੋਟਰਸਾਈਕਲ ਇਹ ਜਿਹੜਾ ਮੇਨ ਮੋਡਿਊਲ ਹੈਗਾ ਖੇਮ ਕਰਨ ਏਰੀਏ ਦਾ ਸਿਕੰਦਰਜੀਤ ਸਿੰਘ ਤੇ ਉਹ ਕੋਦੇ ਨਾਲ ਇੱਕ ਜੂਵినਾਈਲ ਹੈ ਇਹ ਕਾਫੀ ਦੇਰ ਤੋਂ ਖੇਮ ਕਰਨ ਏਰੀਏ ਦੇ ਵਿੱਚ ਭਗਵਾਨਪੁਰਾ ਪਿੰਡ ਹੈ ਤੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਿਉਂਕਿ ਇਹਨਾਂ ਦੇ ਪਿੰਡ ਬਾਰਡਰ ਦੇ ਬਿਲਕੁਲ ਨਾਲ ਨੇ ਪਾਕਿਸਤਾਨ ਤੋਂ ਸਪੈਸ਼ਲ ਕਨਸਾਈਨਮੈਂਟਸ ਮੰਗਾ ਰਹੇ ਆ ਔਰ ਅੱਗੇ ਗੈਂਗਸਟਰਸ ਦੇ ਕੋਲੇ ਅੱਗੇ ਇਹਨਾਂ ਨੇ ਪਹਿਲਾਂ ਵੀ ਪੇਟੇ ਜਿਹੜੇ ਦੂਜੇ ਦੋ ਦੋਸ਼ੀ ਨੇ ਪ੍ਰਦੀਪ ਸਿੰਘ ਬਬਲੀ ਤੇ ਜਰਨੈਲ ਸਿੰਘ ਇਹ ਤਰਨਤਨ ਰੋਡ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਇਹ ਸੋਨੂੰ ਮੋਟਾ ਗੈਂਗ ਨਾਲ ਰਿਲੇਟਡ ਨੇ ਇਹਨਾਂ ਨੇ ਇੱਕ ਕਨਸਾਈਨਮੈਂਟ ਮੰਗਾਈਆਂ ਸੀਗੀਆਂ ਕਿਉਂਕਿ ਜੱਗੂ ਭਗਵਾਨਪੁਰੀਆ ਗੈਂਗ ਨਾਲ ਇਹਦੀ ਲਾਕ ਡਾਟਾ ਸੋ ਬੇਸਿਕਲੀ ਇਹ ਫੜੇ ਜਾਣ ਨਾਲ ਪ੍ਰਿਵੈਂਟ ਸਾਡੇ ਏਰੀਆ ਚ ਅੰਮ੍ਰਿਤਸਰ ਤੇ ਆਲੇ ਦੁਆਲੇ ਬਾਰਡਰ ਏਰੀਆ ਚ ਕਰਾਇਮ ਪ੍ਰੀਵੈਂਟ ਹੋਇਆ ਸਪੈਸ਼ਲੀ ਆਰਗੇਨਾਈਜ਼ ਕਰਾਇਮ ਜਾਂ ਗੈਂਗਸਟਰ ਕਰਾਇਮ ਕਿਉਂਕਿ ਬੜੇ ਮਾਰੂ ਹਥਿਆਰ ਨੇ ਇਹਨਾਂ ਨੇ ਇਹਨਾਂ ਨੇ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਔਰ ਇੰਟਰ ਗੈਂਗ ਰਾਈਵਲਰੀ ਚ ਵੀ ਓਵਰ ਆਲ ਜਿਹੜੀ ਸਿਕਿਉਰਟੀ ਹੈ ਅਮਨ ਸ਼ਾਂਤੀ ਹੈ ਉਹ ਪੰਗ ਹੁੰਦੀ ਹੈ ਇਤਨਾ ਇਹਦੇ ਚ ਹੋਰ ਇੰਪੋਰਟੈਂਟ ਗੱਲ ਹੈ ਜਿਹੜਾ ਜੂਵਨਾਈਲ ਫੜਿਆ ਉਹਦਾ ਫਾਦਰ ਹੈਗਾ ਐਬਸਕੋਂਡਿੰਗ ਹੈ ਉਹ ਇਸ ਕੇਸ ਚ ਵੀ ਸਾਨੂੰ ਵਾਂਟਡ ਹੈ ਉਹ ਆਪਣੇ ਆਰਮਸ ਤੇ ਡਰੱਗ ਦੋਨਾਂ ਦੀ ਸਮਗਲਿੰਗ ਦੇ ਵਿੱਚ ਕਾਫੀ ਅ ਦੇਰ ਤੋਂ ਖੋਬਿਆ ਹੋਇਆ ਔਰ ਉਹ ਉਹਦੀ ਤਲਾਸ਼ ਹੁਣ ਜਾਰੀ ਹੈ ਜਿਹੜਾ ਆਪਣਾ ਉਹਦਾ ਜੁਵੀਨਾਈਲ ਬੱਚਾ ਹੈ ਉਹਨੇ ਵੀ ਐਸੇ ਕੰਮ ਚ ਆਪ ਹੀ ਜੋੜਿਆ ਸੀਗਾ ਤੇ ਉਹਦੇ ਵਾਸਤੇ ਵੀ ਸਪੈਸ਼ਲ ਟੀਮਾਂ ਅਸੀਂ ਬਣਾਈਆਂ ਜਲਦੀ ਫੜਿਆ ਜਾਏਗਾ ਇਹਦੇ ਚ ਜਿਹੜੇ ਮੇਨ ਇੰਪੋਰਟੈਂਟ ਗੱਲ ਹੈ ਕਿ ਉਹੀ बार-बार ਤੇ ਪਾਕਿਸਤਾਨ ਤੋਂ ਲੀਥਲ ਵੈਪਨ ਇੰਪੋਰਟੈਂਟ ਵੈਪਨ ਆ ਕੇ ਇੰਡੀਅਨ ਕ੍ਰਾਈਮਨਲਸ ਉਹ ਪਹੁੰਚਦੇ ਆ ਤੇ ਉਹਦੇ ਨਾਲ ਜਿਹੜਾ ਸਾਡੇ ਏਰੀਆ ਦੇ ਵਿੱਚ ਉਹ ਕ੍ਰਾਈਮ ਕਰਨ ਦੇ ਵਿੱਚ ਜਿਹੜੇ ਵੈਪਨ ਜਿਹੜੇ ਯੂਜ਼ ਹੁੰਦੇ ਸੋ ਮੈਦੇ ਵਿੱਚ ਜਿਹੜੇ ਦੋ ਮੇਨ ਰੋਲ ਨੇ ਸਾਡੇ ਡੀਸੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਜਗਵਿੰਦਰ ਸਾਡੇ ਜਿਹੜੇ ਡੀਸੀਪੀ ਤੇ ਜਿਹੜੇ ਨਾਲ ਉਹਨਾਂ ਦੇ ਐਸਪੀ ਵਿਸ਼ਾਲ ਜੀ ਤੇ ਜਸਪਾਲ ਸਾਡੇ ਏਸੀਪੀ ਹਰਮਿੰਦਰ ਜਗਵਿੰਦਰ ਸਿੰਘ ਜੀ ਔਰ ਮਨਜੀਤ ਐਸਚਓ ਗੇਟ ਕੀ ਮਾ ਰਵੀ ਸਾਡੇ ਇੰਚਾਰਜ ਸੀਆਈਏ 2 ਓਵਰਆਲ ਸੁਪਰਵਾਈਜ਼ਨ ਜਿਹੜੀ ਆਲਮ ਜੀ ਸਾਡੇ ਡੀਸੀਪੀ ਲੌਂਡਰ ਆਰਡਰ ਦੀ ਹੈ ਸੋ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਪਹਿਲਾਂ ਮਨਜੀਤ ਵਾਲਾ ਜਿਹੜਾ ਮੋਡਿਊਲ ਫੜਿਆ ਜਾਂਦਾ ਫਿਰ ਰਵੀ ਵਾਲਾ ਜਿਹੜਾ ਨਾਲ ਉਹਦੇ ਜੁੜਿਆ ਦੋਨਾਂ ਚ ਗੱਲ ਇਹ ਸੀ ਕਿ ਕਾਮਨ ਪੁਆਇੰਟ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਦੇ ਥਰੂ ਹੀ ਇਹ ਜਿਹੜੇ ਹਥਿਆਰ ਵੇਚੇ ਗਏ ਨੇ ਵੱਖ-ਵੱਖ ਮੋਡਿਊਲਸ ਨੂੰ ਥੈਂਕ ਯੂ ਜੀ ਪਹਿਲੇ ਸਾਨੂੰ ਮੋਟਾ ਜਿਹੜਾ ਮੌਤ ਹੋਈ ਸੀ ਉਹਦੇ ਬੰਦੇ ਲੱਗ ਗਏ ਹਾਂਜੀ ਉਹਦੇ ਆ ਬੰਦੇ ਜੀ ਇਹ ਉਹਨਾਂ ਦੇ ਉਹਨੇ ਇਹਨਾਂ ਨੂੰ ਮੌਤ ਤੋਂ ਪਹਿਲਾਂ ਹੈਂਡਓਵਰ ਕੀਤੇ ਸੀਗੇ ਔਰ ਜਗੂ ਭਗਵਾਨਪੁਰਿਆ ਗੈਂਗ ਦਾ ਇਹ ਇੰਟਰ ਗੈਂਗ ਰਾਈਵਲਰੀ ਇਹਨਾਂ ਦਾ ਚੱਲ ਰਹੀ ਸੀ ਜਿੰਨੇ ਬੰਦੇ ਲੱਗ ਗਏ ਸਾਰੇ ਪੁਲਿਸ ਦਾ ਅਫੀਸਰ ਇਹਨਾਂ ਖਿਲਾਫ ਪੁਰਾਣੇ ਪੰਕਦਮੇ ਕੋਈ ਨਹੀਂ ਹੈ ਜਿਵੇਂ ਹੁਣ ਸਿਕੰਦਰਜੀਤ 19 ਸਾਲ ਦਾ ਹੈਗਾ ਪੇਂਟਰ ਦਾ ਕੰਮ ਕਰਦਾ ਦੂਜਾ ਜੂਵినਾਈਲ ਹੀ ਆ ਵੈਸੇ ਪ੍ਰਦੀਪ ਦੇ ਖਿਲਾਫ ਵੀ ਕੁਝ ਨਹੀਂ ਰੇਲਵੇ ਵਰਕਸ਼ਾਪ ਚ ਕੰਮ ਕਰਦਾ ਇਹ ਜਰਨੈਲ ਜਿਹੜਾ ਟੈਕਸੀ ਡਰਾਈਵਰ ਹੈ ਇਹਦੇ ਖਿਲਾਫ ਜਰਨੈਲ ਦੇ ਖਿਲਾਫ ਪਹਿਲਾਂ ਇੱਕ 302 ਦਾ ਤੇ ਆਰਮਜ਼ੈਟ ਦਾ ਹੈਗਾ ਬੀ ਡਿਵੀਜ਼ਨ ਅੰਮ੍ਰਿਤਸਰ ਦੇ ਵਿੱਚ ਉਹ ਫਾਦਰ ਕਰਕੇ ਜੁੜਿਆ ਨਾ ਜੀ ਫਾਦਰ ਉਹਦਾ ਡਾਇਰੈਕਟੋਰੇਟ ਤੇ ਆਰਮਜ਼ਟ ਜਿਹੜਾ ਥਰੂ ਡਰੋਨ ਹੈ ਉਹਦੇ ਚ ਕਾਫੀ ਤਰ੍ਹਾਂ ਸ਼ਾਮਿਲ ਹੈ ਕਾਫੀ ਦੇਰ ਤੋਂ ਤੇ ਉਹਨੇ ਆਪਣੇ ਬੱਚੇ ਨੂੰ ਵੀ ਨਾਲ ਲਾਇਆ ਚਾਹੇ ਉਹ ਮਾਈਨਰ ਸੀਗਾ ਕੀ ਨਾਮ ਕੀ ਰੱਖ ਜਿਹੜਾ ਜਰਨੈਲ ਦਾ ਫਾਦਰ ਉਹ ਨਾਮ ਅੱਜੇ ਦੱਸਿਆ ਨਹੀਂ ਹਾਂਜੀ ਕਿਉਂਕਿ ਫਿਰ ਉਦੋਂ ਹੀ ਅਲਰਟ ਹੋ ਜਾਣਾ ਹਾਂਜੀ ਸਰ ਅਬਰਸਤ ਕਾਲਜ ਦੇ ਕੁਝ ਲੜਕੇ ਵੀ ਕੁਐਸਚਨ ਪੱਤਨਾ ਘੜੇ ਜਾਇ ਪੇਸਟਾ ਦੇ ਨਾਲ ਰਾਸਟਰ ਸੁਣਾਣਾ ਕੋਈ ਲਿਖਾਏਗਾ ਨੀ ਉਹ ਨੀ ਕੋ ਆਏ ਬੇਸਿਕਲੀ ਸੋਨੂ ਮੋਟੇ ਦਾ ਇੱਕ ਮੋਡਿਊਲ ਹੈ ਦੂਜਾ ਇਹ ਕਰਾਸ ਬਾਰਡਰ ਸਮਗਲਰਸ ਨੇ ਜਿਹੜੇ ਆਰਗੇਨਾਈਜ਼ ਕ੍ਰਾਈਮ ਗੈਂਗਸਟਰਸ ਨੂੰ ਇਹ ਹਥਿਆਰ ਸਪਲਾਈ ਕਰਦੇ ਸਰ ਨਵੇਂ ਨਵੇਂ ਲੜਕੇ ਨੂੰ ਫਾਇਲ ਕਿੱਥਾ ਕਰਦੇ ਇਹਨਾਂ ਦਾ ਕੋਈ ਰਿਕਾਰਡ ਹੈ ਨਹੀਂ ਦੇਖੋ ਬੇਸਿਕਲੀ ਗੱਲ ਕੀ ਹੈ ਕਿ ਜਿਹੜਾ ਸਾਨੂੰ ਜਿਵੇਂ ਆਪਾਂ ਪਹਿਲਾਂ ਵੀ ਸੋਚਿਆ ਕਿ ਜਿਹੜੇ ਸਾਡੇ ਗੁੰਮਰਾਹ ਹੁੰਦੇ ਨੌਜਵਾਨ ਸਪੈਸ਼ਲੀ ਦੇ ਬਾਰਡਰ ਬੈਲਟ ਦੇ ਲੋਕ ਨੇ ਉਹਨਾਂ ਨੂੰ ਥੋੜੇ ਇਜ਼ੀ ਐਕਸੈਸ ਹੈਗੀ ਹੈ ਫੈਂਸਿੰਗ ਦੇ ਨੇੜੇ ਉਹਨਾਂ ਦੇ ਪਿੰਡ ਨੇ ਉਤੋਂ ਉਹਨਾਂ ਦੇ ਸੰਪਰਕ ਹੋ ਜਾਂਦੇ ਫਿਰ ਪੈਸੇ ਦਾ ਲਾਲਚ ਹੀ ਮেইন ਚੀਜ਼ ਹੈ ਕਿ ਪੈਸੇ ਦੇ ਛੋਟੇ ਪੈਸੇ ਦੇ ਪਿੱਛੇ ਵੀ ਆਪਣੀ ਜ਼ਿੰਦਗੀ ਇਹ ਖਰਾਬ ਕਰਦੇ ਸਰ ਈਮੇਲ ਦਾ ਹਾਲ ਕਰ ਕੀ ਅਸਾਪਾਏ ਕਰ ਲਿਏ ਫਿਰ ਉਹ ਕਰ ਦਿੰਦੇ ਥੈਂਕ ਯੂ